ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇੱਕ ਦਿਨ ਯਾਤਰਾ ਕਰਦੇ ਕਰਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਮੁੰਦਰ ਦੇ ਕੰਢੇ ਤੇ ਡੇਰਾ ਲਾਈ ਬੈਠੇ ਮੁਗਦਮ ਨਾਂ ਦੇ ਫਕੀਰ ਕੋਲ ਜਾ ਪਹੁੰਚੇ। ਗੁਰੂ ਜੀ ਨੇ ਦੇਖਿਆ ਕਿ ਉਹ ਫਕੀਰ ਹਵਾ ਵਿੱਚ ਬੈਠਾ ਹੋਇਆ ਸੀ ਅਤੇ ਫਕੀਰ ਦੇ ਇਸ ਚਮਤਕਾਰ ਨੂੰ ਦੇਖਣ ਲਈ ਦੂਰ-ਦੂਰ ਤੋਂ ਲੋਕ ਆ ਰਹੇ ਸਨ। ਮੁਗਦਮ ਫਕੀਰ ਨੇ ਅਲੌਕਿਕ ਸ਼ਕਤੀਆਂ ਨੂੰ ਪਾਉਣ ਵਾਸਤੇ ਬਹੁਤ ਭਗਤੀ ਕੀਤੀ ਹੋਈ ਸੀ। ਦੂਰ ਨੇੜੇ ਤੋਂ ਆਏ ਲੋਕ ਜਦੋਂ ਉਸ ਫਕੀਰ ਨੂੰ ਹਵਾ ਵਿੱਚ ਉੱਡਦਾ ਦੇਖਦੇ ਤਾਂ ਆਪਣੀਆਂ ਉਂਗਲਾਂ ਨੂੰ ਦੰਦਾਂ ਹੇਠ ਲੈ ਲੈਂਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਉਸ ਫਕੀਰ ਕੋਲ ਪਹੁੰਚੇ ਤਾਂ ਉਸ ਮੁਗਦਮ ਫਕੀਰ ਨੇ ਆਪਣੀਆਂ ਅਲੌਕਿਕ ਸ਼ਕਤੀਆਂ ਦਾ ਦਿਖਾਵਾ ਕਰਨਾ ਸ਼ੁਰੂ ਕਰ ਦਿੱਤਾ। ਮੁਗਦਮ ਫਕੀਰ ਨੇ ਜਦੋਂ ਗੁਰੂ ਜੀ ਨੂੰ ਦੇਖਿਆ ਤਾਂ ਉਸਨੇ ਬੜੇ ਹੀ ਆਦਰ ਸਤਿਕਾਰ ਨਾਲ ਗੁਰੂ ਜੀ ਦਾ ਸਵਾਗਤ ਕੀਤਾ ਅਤੇ ਉਹਨਾਂ ਨੂੰ ਬੈਠਣ ਲਈ ਕਿਹਾ। ਸ੍ਰੀ ਗੁਰੂ ਨਾਨਕ ਦੇਵ ਜੀ ਵੀ ਇੱਕ ਪਾਸੇ ਹੋ ਕੇ ਬੈਠ ਗਏ ਅਤੇ ਉਹ ਫਕੀਰ ਦੀਆਂ ਅਲੌਕਿਕ ਸ਼ਕਤੀਆਂ ਨੂੰ ਦੇਖਣ ਲੱਗ ਪਏ। ਥੋੜ੍ਹੇ ਸਮੇਂ ਬਾਅਦ ਉੱਥੇ ਕੁਝ ਅਜਿਹਾ ਹੋਇਆ ਕਿ ਉੱਥੇ ਪਹੁੰਚੇ ਸਾਰੇ ਲੋਕਾਂ ਵਿੱਚ ਭਗਦੜ ਮਚ ਗਈ, ਕਿਉਂਕਿ ਕੁਝ ਸਮੇਂ ਦੇ ਬਾਅਦ ਸਾਹਮਣੇ ਵਾਲੀ ਮਸਜਿਦ ਜ਼ੋਰ-ਜ਼ੋਰ ਨਾਲ ਹਿੱਲਣ ਲੱਗ ਪਈ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਸ ਤਰ੍ਹਾਂ ਭੁਚਾਲ ਆਇਆ ਹੋਵੇ। ਮਸਜਿਦ ਨੂੰ ਹਿੱਲਦਾ ਦੇਖ ਕੇ ਲੋਕਾਂ ਵਿੱਚ ਭਗਦੜ ਮਚ ਗਈ ਅਤੇ ਸਾਰੇ ਜਣਿਆਂ ਨੂੰ ਆਪੋ ਆਪਣੀਆਂ ਜਾਨਾਂ ਦੀ ਪੈ ਗਈ ਤੇ ਸਾਰੇ ਲੋਕ ਆਪਣੀਆਂ ਜਾਨਾਂ ਨੂੰ ਬਚਾਉਣ ਲਈ ਇੱਧਰ-ਉੱਧਰ ਭੱਜਣ ਲੱਗੇ। ਮੁਗਦਮ ਫਕੀਰ ਨੇ ਇਹ ਸਭ ਦੇਖ ਕੇ ਲੋਕਾਂ ਨੂੰ ਬੜੀ ਉੱਚੀ ਆਵਾਜ਼ ਵਿੱਚ ਕਿਹਾ ਕਿ ਲੋਕੋ, ਜਿੰਨਾ ਚਿਰ ਮੈਂ ਇੱਥੇ ਹਾਂ, ਤੁਸੀਂ ਡਰੋ ਨਾ, ਮੈਂ ਹੁਣੇ ਹੀ ਕੁਝ ਕਰਦਾ ਹਾਂ। ਇੰਨੀ ਗੱਲ ਕਹਿਣ ਤੋਂ ਬਾਅਦ ਮੁਗਦਮ ਫਕੀਰ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਭੁਚਾਲ ਨੂੰ ਰੋਕਣ ਲਈ ਪਰਮਾਤਮਾ ਅੱਗੇ ਅਰਦਾਸ ਕੀਤੀ। ਪਰਮਾਤਮਾ ਨੇ ਵੀ ਮੁਗਦਮ ਫਕੀਰ ਦੀ ਅਰਦਾਸ ਨੂੰ ਕਬੂਲ ਕੀਤਾ ਅਤੇ ਮਸਜਿਦ ਹਿੱਲਣੋਂ ਬੰਦ ਹੋ ਗਈ। ਇੰਨੀ ਤੇਜ਼ੀ ਨਾਲ ਹਿੱਲ ਰਹੀ ਮਸਜਿਦ ਜਦੋਂ ਇੱਕਦਮ ਹਿੱਲਣੋਂ ਬੰਦ ਹੋ ਗਈ ਤਾਂ ਲੋਕਾਂ ਦੇ ਸਾਹ ਵਿੱਚ ਸਾਹ ਆਇਆ। ਸਾਰੇ ਜਣੇ ਮੁਗਦਮ ਫਕੀਰ ਕੋਲੋਂ ਪੁੱਛਣ ਲੱਗੇ ਕਿ ਫਕੀਰ ਜੀ, ਇਹ ਚਮਤਕਾਰ ਕਿਸ ਤਰ੍ਹਾਂ ਹੋਇਆ ਕਿ ਇੰਨੀ ਤੇਜ਼ੀ ਨਾਲ ਹਿੱਲ ਰਹੀ ਮਸਜਿਦ ਕਿਸ ਤਰ੍ਹਾਂ ਇੱਕਦਮ ਬੰਦ ਹੋ ਗਈ? ਤਾਂ ਮੁਗਦਮ ਫਕੀਰ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ ਕਿ ਇਹ ਸਭ ਚਮਤਕਾਰ ਮੇਰਾ ਸੀ, ਮੈਂ ਹੀ ਇਸ ਭੁਚਾਲ ਨੂੰ ਰੋਕਿਆ ਹੈ। ਜੇਕਰ ਮੈਂ ਅੱਜ ਇੱਥੇ ਨਾ ਹੁੰਦਾ ਤਾਂ ਅੱਜ ਇਹ ਭੁਚਾਲ ਕਦੇ ਵੀ ਨਹੀਂ ਰੁਕਣਾ ਸੀ। ਸਾਰੇ ਲੋਕ ਮੁਗਦਮ ਫਕੀਰ ਦੀ ਜੈ ਜੈਕਾਰ ਕਰਨ ਲੱਗ ਪਏ।
ਜਿਸ ਨੂੰ ਦੇਖ ਕੇ ਮੁਗਦਮ ਫਕੀਰ ਬਹੁਤ ਖੁਸ਼ ਹੋਇਆ ਅਤੇ ਉੱਚੀ-ਉੱਚੀ ਹੱਸਣ ਲੱਗਾ। ਪਰ ਥੋੜ੍ਹੇ ਹੀ ਸਮੇਂ ਬਾਅਦ ਕੁਝ ਅਜਿਹਾ ਹੋਇਆ ਜਿਸ ਨਾਲ ਮੁਗਦਮ ਫਕੀਰ ਚਿੰਤਾ ਵਿੱਚ ਪੈ ਗਿਆ, ਕਿਉਂਕਿ ਜਿਹੜਾ ਮੁਗਦਮ ਫਕੀਰ ਹਵਾ ਵਿੱਚ ਉੱਡਦਾ ਸੀ, ਹੁਣ ਉਸ ਕੋਲ ਹਵਾ ਵਿੱਚ ਉੱਡਿਆ ਨਹੀਂ ਜਾ ਰਿਹਾ ਸੀ। ਮੁਗਦਮ ਫਕੀਰ ਨੇ ਆਪਣੀਆਂ ਅਲੌਕਿਕ ਸ਼ਕਤੀਆਂ ਦਾ ਬਹੁਤ ਪ੍ਰਯੋਗ ਕੀਤਾ, ਪਰ ਕੋਈ ਵੀ ਸ਼ਕਤੀ ਕੰਮ ਨਹੀਂ ਕਰ ਰਹੀ ਸੀ। ਮੁਗਦਮ ਫਕੀਰ ਦੀ ਹਾਲਤ ਨੂੰ ਦੇਖ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹਾਸਾ ਨਿਕਲ ਗਿਆ ਅਤੇ ਉਹ ਥੋੜ੍ਹਾ ਜਿਹਾ ਮੁਸਕਰਾਉਣ ਲੱਗ ਪਏ। ਗੁਰੂ ਜੀ ਨੂੰ ਮੁਸਕਰਾਉਂਦਿਆਂ ਦੇਖ ਕੇ ਮੁਗਦਮ ਫਕੀਰ ਦੇ ਮਨ ਵਿੱਚ ਆਇਆ ਕਿ ਜ਼ਰੂਰ ਮੇਰੇ ਕੋਲੋਂ ਕੋਈ ਗਲਤੀ ਹੋਈ ਹੈ, ਜਿਹੜਾ ਕਿ ਮੇਰੀਆਂ ਸ਼ਕਤੀਆਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਮੁਗਦਮ ਫਕੀਰ ਗੁਰੂ ਜੀ ਨੂੰ ਕਹਿਣ ਲੱਗਾ ਕਿ ਮੈਂ ਤੁਹਾਡੇ ਚਿਹਰੇ ਦਾ ਨੂਰ ਦੇਖ ਕੇ ਪਹਿਲਾਂ ਤੋਂ ਹੀ ਸਮਝ ਗਿਆ ਸੀ ਕਿ ਤੁਸੀਂ ਕੋਈ ਆਮ ਇਨਸਾਨ ਨਹੀਂ, ਬਲਕਿ ਕੋਈ ਬਹੁਤ ਹੀ ਪਹੁੰਚੇ ਹੋਏ ਸੰਤ ਹੋ। ਹੇ ਸੰਤ, ਕਿਰਪਾ ਕਰਕੇ ਮੈਨੂੰ ਦੱਸੋ ਕਿ ਮੇਰੇ ਕੋਲੋਂ ਕੀ ਗਲਤੀ ਹੋਈ ਹੈ, ਜਿਹੜਾ ਕਿ ਮੇਰੀਆਂ ਸਾਰੀਆਂ ਸ਼ਕਤੀਆਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਤਾਂ ਸਤਿਗੁਰੂ ਜੀ ਨੇ ਉਸ ਮੁਗਦਮ ਫਕੀਰ ਨੂੰ ਜਵਾਬ ਦਿੱਤਾ ਕਿ ਓ ਮੁਗਦਮ, ਤੂੰ ਦਿਨ ਰਾਤ ਭੁੱਖੇ ਰਹਿ ਕੇ ਆਪਣੇ ਸਰੀਰ ਨੂੰ ਕਸ਼ਟ ਦੇ ਕੇ ਲੰਬੀ ਤਪੱਸਿਆ ਕੀਤੀ ਹੈ। ਇਹ ਸਭ ਆਪਣੇ ਆਪ ਨੂੰ ਪ੍ਰਸਿੱਧ ਕਰਨ ਲਈ ਅਤੇ ਅਲੌਕਿਕ ਸ਼ਕਤੀਆਂ ਨੂੰ ਪਾਉਣ ਲਈ ਕੀਤਾ ਸੀ। ਪਰ ਜਿੰਨੀ ਤਪੱਸਿਆ ਤੂੰ ਅਲੌਕਿਕ ਸ਼ਕਤੀਆਂ ਨੂੰ ਪਾਉਣ ਲਈ ਕੀਤੀ, ਜੇਕਰ ਇੰਨੀ ਤਪੱਸਿਆ ਤੂੰ ਪਰਮਾਤਮਾ ਨੂੰ ਪਾਉਣ ਵਾਸਤੇ ਕੀਤੀ ਹੁੰਦੀ ਤਾਂ ਤੈਨੂੰ ਪਰਮਾਤਮਾ ਵੀ ਮਿਲ ਜਾਂਦੇ। ਤੂੰ ਉਸ ਹਿੱਲਦੀ ਹੋਈ ਮਸਜਿਦ ਨੂੰ ਬਚਾਉਣ ਵਾਸਤੇ ਪਰਮਾਤਮਾ ਅੱਗੇ ਅਰਦਾਸ ਕੀਤੀ ਤਾਂ ਉਹ ਇੱਕ ਚੰਗਾ ਕੰਮ ਕੀਤਾ ਸੀ, ਪਰ ਮਸਜਿਦ ਡਿੱਗਣੋਂ ਬਚ ਗਈ ਤਾਂ ਤੇਰੇ ਦਿਮਾਗ ਵਿੱਚ ਹੰਕਾਰ ਆਇਆ ਕਿ ਉਹ ਮਸਜਿਦ ਮੈਂ ਡਿੱਗਣੋਂ ਬਚਾਈ ਹੈ। ਹੇ ਮੁਗਦਮ ਫਕੀਰ, ਜੇਕਰ ਇਹ ਚੰਗਾ ਕੰਮ ਕਰਕੇ ਵੀ ਇਨਸਾਨ ਦੇ ਮਨ ਵਿੱਚ ਹੰਕਾਰ ਆਉਂਦਾ ਹੈ ਤਾਂ ਉਹ ਕੰਮ ਕੀਤੇ ਦਾ ਕੋਈ ਵੀ ਫਾਇਦਾ ਨਹੀਂ, ਉਸ ਸਾਰੇ ਕੀਤੇ ਕਰਾਏ ਤੇ ਪਾਣੀ ਫਿਰ ਜਾਂਦਾ ਹੈ। ਜਿਸ ਜਗ੍ਹਾ ਤੇ ਹੰਕਾਰ ਆ ਜਾਂਦਾ ਹੈ, ਉਸ ਜਗ੍ਹਾ ਤੇ ਪਰਮਾਤਮਾ ਨਹੀਂ ਰਹਿੰਦਾ। ਇਨਸਾਨ ਹੰਸ ਤੋਂ ਇੱਲ ਦਾ ਰੂਪ ਧਾਰਨ ਕਰ ਲੈਂਦਾ ਹੈ। ਇਨਸਾਨ ਦੇ ਸਰੀਰ ਵਿੱਚ ਇੱਕ ਹੀ ਜਣਾ ਵਾਸ ਕਰ ਸਕਦਾ ਹੈ, ਜਾਂ ਤਾਂ ਹੰਕਾਰ ਜਾਂ ਫਿਰ ਪਰਮਾਤਮਾ। ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਮੁਗਦਮ ਫਕੀਰ ਦੇ ਦਿਮਾਗ ਦੀ ਧੂੜ ਸਾਫ਼ ਹੋ ਗਈ ਅਤੇ ਉਹ ਆਪਣੇ ਕੀਤੇ ਤੇ ਬਹੁਤ ਸ਼ਰਮਿੰਦਾ ਹੋਇਆ ਤੇ ਉਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਡਿੱਗ ਕੇ ਸ਼ਾਂਤੀ ਬਖਸ਼ਣ ਦਾ ਆਸ਼ੀਰਵਾਦ ਲਿਆ। ਸਤਿਨਾਮ ਸ੍ਰੀ ਵਾਹਿਗੁਰੂ।